ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Global Cricket Vibe ਤੇ। ਕੀ ਤੁਸੀਂ ਮੰਨੋਗੇ ਜੇ ਮੈਂ ਕਹਾਂ ਕਿ ਕ੍ਰਿਕਟ ਵਿੱਚ ਕੁਝ ਐਸੇ ਰਿਕਾਰਡ ਹਨ ਜੋ ਸ਼ਾਇਦ ਕਦੇ ਵੀ ਨਹੀਂ ਟੁੱਟਣਗੇ? ਅੱਜ ਟੀ ਟਵੰਟੀ ਦੇ ਇਸ ਯੁੱਗ ਵਿੱਚ ਵੀ ਇਹ ਰਿਕਾਰਡ ਛੂਣਾ ਇੱਕ ਸੁਪਨਾ ਹੀ ਲੱਗਦਾ ਹੈ। ਤਾਂ ਚਲੋ ਵੇਖੀਏ ਕ੍ਰਿਕਟ ਦੇ ਟੌਪ ਪੰਜ Unbreakable Records. Number ਪੰਜ ਤੇ ਆਉਂਦਾ ਹੈ Sachin Tendulkar ਦਾ ਸੌ ਇੰਟਰਨੈਸ਼ਨਲ ਸੈਂਚੁਰੀਜ਼ ਦਾ ਰਿਕਾਰਡ। ਸੋਚੋ ਜੀ, ਸੌ ਸ਼ਤਕ! ਇਹ ਸਿਰਫ ਬੈਟਿੰਗ ਨਹੀਂ, ਇਹ ਲੰਬੀ ਉਮਰ, ਫਿਟਨੈਸ ਤੇ ਸਮਰਪਣ ਦਾ ਸਿੰਬਲ। ਅੱਜ ਦੇ ਫਾਸਟ ਕ੍ਰਿਕਟ ਯੁੱਗ ਵਿੱਚ ਸੌ ਸ਼ਤਕ ਲਗਾਉਣਾ ਕਿਸੇ ਦੇ ਕਿਸੇ ਇਨਸਾਨ ਦੇ ਵੱਸ ਦੀ ਗੱਲ ਨਹੀਂ। ਸਭ ਤੋਂ ਨੇੜਲਾ ਐਕਟਿਵ ਖਿਡਾਰੀ ਵਿਰਾਟ ਕੋਹਲੀ ਕੋਲ ਅੱਸੀ ਪਲੱਸ ਸੈਂਚੁਰੀਜ਼ ਨੇ, ਪਰ ਸੌ ਤੱਕ ਪਹੁੰਚਣਾ ਬਹੁਤ ਮੁਸ਼ਕਿਲ ਹੈ। ਨੰਬਰ ਚਾਰ ਤੇ ਸਰ Don Bradman ਦਾ ਨੜਿੰਨਵੇਂ ਪੁਆਇੰਟ ਚੁਰਾਨਵੇਂ ਦਾ ਟੈਸਟ ਐਵਰੇਜ। ਇਹ ਸਿਰਫ ਰਿਕਾਰਡ ਨਹੀਂ, ਇਹ ਇੱਕ ਰਹੱਸ ਹੈ। ਇੰਨਾ ਹਾਈ ਐਵਰੇਜ ਕਿਸੇ ਹੋਰ ਬੱਲੇਬਾਜ਼ ਦੇ ਐਵਰੇਜ ਦੇ ਲਗਭਗ ਚਾਲੀ ਪਰਸੈਂਟ ਤੋਂ ਵੱਧ ਹੈ। ਇਸ ਨੂੰ ਤੋੜਨਾ ਤਾਂ ਦੂਰ, ਇਸ ਦੇ ਨੇੜੇ ਜਾਣਾ ਵੀ ਖੁਆਬ ਜਿਹਾ ਹੈ। ਦੂਜਾ ਹਾਈਐਸਟ ਐਵਰੇਜ ਸਟੀਵ ਸਟੀਵ ਸਮਿਥ ਦਾ ਅਰਾਊਂਡ ਅਠਵੰਜਾ ਪੁਆਇੰਟ ਨੌਂ ਹੈ। ਅੰਤਰ ਦੇਖੋ ਜਰਾ। ਤੀਜੇ ਨੰਬਰ ਤੇ ਟੀਮ ਇੰਡੀਆ ਦਾ ਪ੍ਰਾਈਡ ਅਨਿਲ ਕੁੰਬਲੇ। ਅਨਿਲ ਕੁੰਬਲੇ ਇੱਕ ਇਨਿੰਗ ਵਿੱਚ ਸਾਰੇ ਦਸ ਵਿਕਟ ਲੈ ਜਾਣਾ ਕਿਸਮਤ ਤੇ ਕਲਾ ਦਾ ਪਰਫੈਕਟ ਕੰਬੀਨੇਸ਼ਨ ਹੈ। ਜਦੋਂ ਤੇਰੇ ਨਾਲ ਹੋਰ ਗ੍ਰੇਟ ਬੋਲਰਸ ਵੀ ਹੁੰਦੇ ਨੇ, ਫਿਰ ਵੀ ਸਭ ਤੋਂ ਵਿਕਟਸ ਤੂੰ ਲੈ ਜਾਵੇਂ, ਇਹ ਤਾਂ ਸਦੀ ਵਿੱਚ ਇੱਕ ਵਾਰੀ ਹੀ ਹੁੰਦਾ ਹੈ। ਉੱਨੀ ਸੌ ਨੜਿੰਨਵੇਂ ਦਿੱਲੀ ਟੈਸਟ ਦਿੱਲੀ ਟੈਸਟ ਵਰਸਸ ਪਾਕਿਸਤਾਨ, ਕੁੰਬਲੇ ਦਸ ਵਿਕਟਾਂ ਫੋਰ ਚੁਹੱਤਰ ਰਨਸ। ਦੂਜੇ ਨੰਬਰ ਤੇ ਸ਼੍ਰੀਲੰਕਾ ਲੀਜੈਂਡ ਮੁਥਈਆ Muralitharan, ਅੱਠ ਸੌ ਟੈਸਟ ਪਲੱਸ ਪੰਜ ਸੌ ਚੌਂਤੀ ਓਡੀਆਈ ਵਿਕਟਸ, ਕੁੱਲ ਤੇਰਾਂ ਸੌ ਪਲੱਸ ਵਿਕਟਸ। ਇਹ ਰਿਕਾਰਡ ਤੋੜਨ ਲਈ ਕਿਸੇ ਬੋਲਰ ਨੂੰ ਵੀਹ ਸਾਲ ਲਗਾਤਾਰ ਟੌਪ ਫਾਰਮ ਵਿੱਚ ਰਹਿਣਾ ਪਵੇਗਾ। ਇਹ ਸਰੀਰ ਤੇ ਮਨ ਦੋਵਾਂ ਦਾ ਅਨਬ੍ਰੇਕੇਬਲ ਰਿਕਾਰਡ ਹੈ। Nearest active bowler Nathan Lyon, ਪੰਜ ਸੌ ਪਲੱਸ ਵਿਕਟਾਂ, ਬਹੁਤ ਪਿੱਛੇ। ਤੇ ਹੁਣ ਆ ਗਿਆ ਹੈ ਨੰਬਰ ਇੱਕ, ਕ੍ਰਿਕਟ ਦਾ ਸਭ ਤੋਂ ਵੱਡਾ ਰਿਕਾਰਡ, Brian Lara ਦਾ ਚਾਰ ਸੌ not out in a single test inning। ਇਹ ਰਿਕਾਰਡ ਵੀਹ ਸਾਲ ਤੋਂ ਵੀ ਜ਼ਿਆਦਾ ਪੁਰਾਣਾ ਹੈ, ਪਰ ਅਜੇ ਤੱਕ ਕੋਈ ਇਹਦੇ ਨੇੜੇ ਨਹੀਂ ਪਹੁੰਚਿਆ। ਇਹ ਪੇਸ਼ੈਂਸ, ਕਲਾਸ ਤੇ ਡੋਮੀਨੇਸ਼ਨ ਦਾ ਐਸਾ ਐਗਜ਼ਾਮਪਲ ਹੈ ਜੋ ਸ਼ਾਇਦ ਕਦੇ ਦੁਬਾਰਾ ਨਹੀਂ ਵੇਖਾਂਗੇ। ਤਾਂ ਇਹ ਸਨ ਕ੍ਰਿਕਟ ਦੇ ਪੰਜ Unbreakable Records. ਤੁਸੀਂ ਦੱਸੋ, ਤੁਹਾਨੂੰ ਲੱਗਦਾ ਹੈ ਕਿ ਇਹਨਾਂ ਵਿੱਚੋਂ ਕੋਈ ਰਿਕਾਰਡ ਕਦੇ ਟੁੱਟ ਸਕਦਾ ਹੈ? ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਵੀਡੀਓ ਵਧੀਆ ਲੱਗੀ ਤਾਂ Like ਕਰੋ, Share ਕਰੋ ਤੇ Subscribe ਕਰੋ ਆਪਣੇ ਚੈਨਲ Global Cricket Vibe ਨੂੰ, ਜਿੱਥੇ ਕ੍ਰਿਕਟ ਦਾ ਜਜ਼ਬਾ, ਜੋਸ਼ ਤੇ ਰੌਲਾ ਸਭ ਕੁਝ ਇੱਕੋ ਥਾਂ ਤੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਜਦ ਤੱਕ ਲਈ ਧੰਨਵਾਦ ਜੀ।